ਮੈਂ ਤਾਂ ਰੋਣਾ ਭਾਜੀ, ਚੀਕਾਂ ਮਾਰਦਾ ਮੈਂ ਤਾਂ, ਖਾਂਦੇ ਨੇ ਭੁੜਕਦੇ ਨੇ। ਓ ਬਾਬਾ ਮਰ ਗਿਆ ਜੀ।
बस गणेश, बस बस बेटा, बस। एक बार थोड़ी तकलीफ तो होगी, फिर निकल जाएंगे कीड़े तो आराम मिलेगा बेटा।
ਓ ਬਾਬਾ ਮਰ ਗਿਆ ਜੀ। ਬਾਬਾ ਮਰ ਗਿਆ ਜੀ, ਮਰ ਗਿਆ। ਆਏ ਮੰਮੀ।
बस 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 हो गया साफ, हो गया, हो गया साफ, हो गया, हो गया।
ਹਾਂਜੀ, ਕੀ ਨਾਂ ਜੀ ਆਪਣਾ?
ये चूड़ी दे देना खाली।
ਹਾਂਜੀ,
ये खाली चूड़ी दे देना।
ਖਾਲੀ ਚੁੰਡੀ?
हाँ।
क्या मतलब, कैसी ਚੁੰਡੀ, कैसे?
ਮੈਂ ਮਾੜੀ ਖਾਲੀ ਲੈਣੀ ਹੈ, ਮੈਂ ਮੈਂ ਲੂਟੀ ਲੈਣੀ।
क्या ਲੁ- ਲੁੰਡੀ ਮਤਲਬ ਇਹ ਜ਼ਖਮ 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 ਕਿਸ ਤਰ੍ਹਾਂ ਕਿਸ ਤਰ੍ਹਾਂ ਹੋਏ ਨੇ ਜ਼ਖਮ ਜਿਹੜੇ ਨੇ? ਜ਼ਖਮ ਠੀਕ ਕਰਵਾਉਣਾ ਚਾਹੁੰਦੇ ਹੋ ਤੁਸੀਂ ਆਪਣੇ?
ਨਹੀਂ।
ਨਹੀਂ ਕਰਵਾਉਣਾ ਚਾਹੁੰਦੇ। ਇਹ ਕੌਣ ਨੇ? ਇਹ ਕੀ ਲੱਗਦੇ ਤੁਹਾਡੇ?
ਇਹ ਮੇਰਾ ਪਿਤਾ।
ਇਹ ਤੁਹਾਡੇ ਫਾਦਰ ਹੈ? ਅੱਛਾ, ਕਿ ਤੁਸੀਂ ਕਦੋਂ ਦੇ ਇੱਥੇ ਰਹਿੰਦੇ ਹੋ?
ਸਾਨੂੰ ਹੋ ਗਿਆ, ਸਾਨੂੰ ਪੰਤਾਲੀ ਸਾਲ ਹੋ ਗਏ।
ਪੰਤਾਲੀ ਸਾਲ ਹੋ ਗਏ। ਮੈਂ ਤਾਂ ਕਦੀ ਵੇਖਿਆ ਨਹੀਂ ਕਦੀ, ਅੱਜ ਮੈਂ ਤੁਹਾਨੂੰ ਪਹਿਲੀ ਵਾਰੀ ਵੇਖਿਆ। ਪੰਤਾਲੀ ਸਾਲ ਕਿੱਥੋਂ ਹੋ ਗਏ? ਮੈਂ ਤਾਂ ਅੱਜ ਤੁਹਾਨੂੰ ਇੱਥੇ ਪਹਿਲੀ ਵਾਰੀ ਵੇਖਿਆ। ਤੁਹਾਨੂੰ ਗਰਮੀ ਗੁਰਮੀ ਨਹੀਂ ਲੱਗਦੀ? ਪਾਣੀ ਦੀ ਜ਼ਰੂਰਤ ਹੈਗੀ ਹੈ?
ਪਾਣੀ ਜ਼ਰੂਰ ਹੈ, ਪਾਣੀ ਕੋਈ ਪਿਆ ਦੇਵੇ ਤਾਂ ਪੀ ਲਾਂਗੇ।
ਪਾਣੀ ਪਿਆ ਦੇ, ਪੀ ਲਾਂਗੇ। ਅੱਛਾ, ਠੀਕ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇਸ ਪਰਦੇਸੀ ਦੀ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ, ਹੋ ਸਕਦਾ ਕਿਸੇ ਹੋਰ ਵੀਰ ਦੀ ਜ਼ਿੰਦਗੀ ਇਸ ਤਰ੍ਹਾਂ ਦੇ ਹਾਲਾਤਾਂ ਚੋਂ ਬਚ ਸਕੇ। ਇਹ ਵੀਰ ਦੇ ਕੀੜੇ ਪਏ ਹੋਏ ਆ, ਪੂਰੀ ਲੱਤ ਦੇ ਵਿੱਚ ਕੀੜੇ ਪਏ ਆ, ਜਿਹੜੀਆਂ ਖੁੱਡਾਂ ਕੱਢੀਆਂ ਹੋਈਆਂ, ਬਾਂਹ ਦੇ ਥੱਲੇ ਅੰਡਰ ਆਰਮ, ਇਹਨੂੰ ਕੱਛਾਂ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਉੱਥੇ ਵੀ ਬਹੁਤ ਵੱਡਾ ਜ਼ਖਮ ਆ। ਫਿਰੋਜ਼ਪੁਰ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਘੁੰਮਦਾ ਇਹ ਵੀਰ ਨਰਕ ਤੋਂ ਬਦਤਰ ਹਾਲਾਤਾਂ 'ਚ ਜੀਵਨ ਕੱਟ ਰਿਹਾ ਸੀ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰੱਖੜੀ ਰੋਡ ਸ਼ਮਸ਼ਾਨ ਘਾਟ ਦੇ ਕੋਲੇ ਇਹ ਵੀਰ ਪਿਆ ਸੀ। ਕਬਾੜ ਦਾ ਕੰਮ ਕਰਦਾ ਸੀ, ਬਸ ਇੱਕ ਖਾਮੀ ਆ, ਸ਼ਰਾਬ ਪੀਣ ਦਾ ਆਦੀ ਸੀ। ਸੱਟ ਲੱਗ ਗਈ, ਧਿਆਨ ਦਿੱਤਾ ਨਹੀਂ, ਉਵੇਂ ਤਿੰਨ ਚਾਰ ਮਹੀਨੇ ਲਪੇਟ ਕੇ ਜ਼ਖਮ ਫਿਰਦਾ ਰਿਹਾ। ਹੌਲੀ ਹੌਲੀ ਜ਼ਖਮ ਗਲ ਗਿਆ, ਕੀੜੇ ਪੈ ਗਏ। ਤੇ ਸਾਡੀ ਟੀਮ ਦੇ ਮੈਂਬਰ ਗੁਰਧਿਆਨ ਸਿੰਘ ਰਾਣੇ ਵੀਰ ਹੋਣਾ ਦਾ ਧੰਨਵਾਦ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਦਿਆਂ ਉੱਥੋਂ ਫਿਰੋਜ਼ਪੁਰ ਤੋਂ ਚੱਕ ਕੇ ਉਹਨੂੰ ਇੱਥੇ ਲੁਧਿਆਣੇ supneya da ghar ਵਿੱਚ ਪਹੁੰਚਦਾ ਕੀਤਾ। ਅਰਦਾਸ ਕਰਿਓ ਇਹ ਵੀਰ ਦੀ ਤੰਦਰੁਸਤੀ ਵਾਸਤੇ। ਵੈਸੇ ਆਪਣਾ ਇਹ ਐਡਰੈਸ ਦੱਸਦਾ ਵਾ, ਇਹ ਦੱਸਦਾ ਪਿੰਡ ਇਹਦਾ ਪਚੇਰਾ ਵਾ, ਜ਼ਿਲ੍ਹਾ ਮਥੁਰਾ ਤੇ ਯੂਪੀ ਦਾ ਰਹਿਣ ਵਾਲਾ ਵਾ। ਤੇ ਆਪਣੇ ਪਿਤਾ ਦਾ ਨਾਂ ਰਾਜ ਕੁਮਾਰ ਦੱਸਦਾ, ਮਾਤਾ ਦਾ ਨਾਂ ਜਗਵੀਰੀ ਦੇਵੀ ਦੱਸਦਾ ਵਾ, ਭਰਾ ਦਾ ਨਾਂ ਸੰਨੀ ਕੁਮਾਰ ਰੱਖ ਦੱਸਦਾ ਵਾ, ਇੱਕ ਭਰਾ ਕਾਨਾ ਵਾ। ਤੇ ਬਸ ਇਹ ਠੀਕ ਹੋ ਜਾਊਗਾ, ਉਸ ਤੋਂ ਬਾਅਦ ਇਹ ਆਪਣੇ ਘਰ ਜਾਣ ਦੇ ਕਾਬਲ ਹੋ ਜਾਵੇ, ਇਹਨੂੰ ਅਸੀਂ ਪਿੰਡ ਭੇਜ ਸਕੀਏ ਇਹਦੇ। ਤੇ ਇਹਦੇ ਬਾਪ ਨੂੰ ਵੀ ਅਸੀਂ ਕਿਸੇ ਤਰੀਕੇ ਲੱਭ ਲਿਆ ਵਾ, ਉਹ ਵੀ ਪਹੁੰਚ ਗਿਆ ਸਾਡੇ ਕੋਲੇ ਰਾਜਕੁਮਾਰ। ਉਹਦੇ ਵੀ ਅੱਖਾਂ 'ਚ ਮੋਤੀਆ ਉਤਰਿਆ ਹੋਇਆ, ਉਹ ਵੀ ਇਸੇ ਤਰ੍ਹਾਂ ਸ਼ਰਾਬ ਪੀਣ ਦਾ ਆਦੀ ਆ। ਤੇ ਦੋਨੋਂ ਪਿਓ ਪੁੱਤ ਹੀ ਕਬਾੜ ਦਾ ਕੰਮ ਕਰਦੇ ਸੀ।
ਗੱਲ ਤੁਹਾਨੂੰ ਇੱਕ ਜਿਹੜਾ ਸਾਡੀ ਬੇਨਤੀ ਹੈ, ਮੈਸੇਜ ਆ, ਇਹਨਾਂ ਨੇ ਕੀ ਕਰਮ ਕੀਤੇ ਆ, ਕਿਵੇਂ, ਕਿਉਂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਨਹੀਂ ਪੈਣਾ। ਆਪਣਾ ਫਰਜ਼ ਆ, ਕੋਈ ਇਸ ਤਰ੍ਹਾਂ ਦਾ ਇਨਸਾਨ ਜੇ ਤੁਹਾਨੂੰ ਮਿਲਦਾ, ਜੇ ਉੱਥੇ ਹੀ ਇਹਦੀ ਸ਼ੁਰੂ 'ਚ ਹੀ ਥੋੜ੍ਹੀ ਮਦਦ ਹੋ ਜਾਂਦੀ, ਪੱਟੀਆਂ ਵਗੈਰਾ ਸਮੇਂ ਦੇ ਨਾਲ ਕਿਸੇ ਮੈਡੀਕਲ ਵਾਲੇ ਦੀ, ਕਿਸੇ ਛੋਟੇ ਡਾਕਟਰ ਦੇ ਕਲੀਨਿਕ 'ਤੇ ਇਹਦੀ ਪੱਟੀ ਹੋਇਆ ਕਰਦੀ, ਕਿਸੇ ਦੀ ਡਿਊਟੀ ਲੱਗ ਜਾਂਦੀ, ਕੋਈ ਵੀਰ ਆਪਣੀ ਜ਼ਿੰਮੇਵਾਰੀ ਸਮਝ ਕੇ, ਕੋਈ ਭੈਣ ਪੱਟੀਆਂ ਕਰਾ ਦਿੰਦਾ, ਤਾਂ ਇਹ ਕੀੜੇ ਪਖਾਣ ਤੋਂ ਇਹਨੂੰ ਇਹ ਬਚ ਸਕਦਾ ਸੀ। ਬਾਕੀ ਕਰਮਾਂ ਦੀ ਇਹ ਗੱਲ, ਕੀੜਿਆਂ ਨੇ ਵੀ ਮਾਸ ਖਾਣਾ ਸੀ ਇਹਦਾ ਕਿਸੇ ਰੂਪ 'ਚ। ਪਰ ਤੁਸੀਂ ਵੀ ਜ਼ਰੂਰ ਧਿਆਨ ਦਿਆ ਕਰੋ, ਕਈ ਵਾਰੀ ਆਪਣੇ ਆਸ-ਪਾਸ ਹੀ ਇਸ ਤਰ੍ਹਾਂ ਦੇ ਲੋਕ ਬੈਠੇ ਹੁੰਦੇ ਆ, ਅਸੀਂ ਉਸ ਨਿਗਾਹ ਦੇ ਨਾਲ, ਉਸ ਅੱਖ ਦੇ ਨਾਲ ਦੇਖ ਨਹੀਂ ਪਾਉਂਦੇ ਉਹਨਾਂ ਨੂੰ, ਜਿਹੜੀ ਅੱਖ ਭਾਈ ਕਨ੍ਹਈਆ ਜੀ ਦੀ ਸੀ, ਭਗਤ ਪੂਰਨ ਸਿੰਘ ਜੀ ਦੀ ਸੀ। waheguru ਜੀ ਕਾ ਖਾਲਸਾ, waheguru ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਫਿਰੋਜ਼ਪੁਰ ਸ਼ਹਿਰ ਪਹੁੰਚੇ ਹਾਂ ਜੀ, ਜਿੱਥੇ ਆਹ ਵੀਰ ਦੇਖੋ ਪਿਆ, ਸ਼ਮਸ਼ਾਨ ਘਾਟ ਹੈ ਇੱਥੇ। ਸ਼ਮਸ਼ਾਨ ਘਾਟ ਦੇ ਵਿੱਚ ਇਹ ਵੀਰ ਪਿਆ। ਇਹ ਵੀਰ ਦੇ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਆ ਕਿ ਕੋਲ ਖੜ੍ਹ ਵੀ ਨਹੀਂ ਹੁੰਦਾ, ਕਿਉਂਕਿ ਬਾਂਹ 'ਚ ਵੀ ਕੀੜੇ ਪਏ ਆ ਤੇ ਲੱਤ 'ਚ ਵੀ ਕੀੜੇ ਪਏ ਆ ਜੀ।
ਐਕਸੀਡੈਂਟ ਹੋਇਆ ਭਾਜੀ ਮੇਰਾ, ਬਗਾਤੀ ਗੇਟ ਤੇ ਖੜਿੱਕਾ ਗੱਡੀ ਵਾਲੀ। ਇੱਕ ਮਿੰਟ, ਇੱਕ ਮਿੰਟ, ਮੈਂ ਲਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੇਫਿਕਰ ਹੋ ਜਾ। ਆਹ ਦੇਖੋ ਜੀ, ਓ waheguru, ਆਹ ਬਾਂਹ ਵੀ ਜੁੜੀ ਪਈ ਆ ਨਾਲ, ਕਿਉਂਕਿ ਜ਼ਖਮ ਇਹਦੇ ਵਿੱਚ ਵੀ ਕੀੜੇ ਆ, ਇਹਦੇ ਵਿੱਚ ਕੀੜੇ ਆ।
ਹਾਂ। ਹਾਂ, ਕੱਚ ਚੁੱਕੀ ਦੇ।
ਥੋੜ੍ਹੀ ਜਿਹੀ ਵੇਖ ਲੈਂਦੇ, ਮਾੜਾ ਜਿਹਾ, ਮਾੜਾ ਜਿਹਾ ਵੇਖ ਲੈਂਦੇ। ਅ, waheguru waheguru. ਬਾਂਹ ਦੇ ਵਿੱਚ ਵੀ ਕੱਛ ਦੇ ਕੀੜੇ ਆ, ਮੋਰੀਆਂ ਕੱਢੀਆਂ ਹੋਈਆਂ ਕੀੜਿਆਂ ਨੇ ਬਹੁਤ।
ਪੈਰ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ ਭਾਜੀ।
ਇਹਦੇ ਹਾਲਾਤ ਵੀਰ ਦੇ ਨਸ਼ੇ ਨੇ ਕੀਤੇ ਆ।
ਹਾਂਜੀ।
ਸ਼ਰਾਬ ਪੀਂਦਾ ਸੀ ਵੀਰ, ਆਪ ਹੀ ਦੱਸਦਾ ਆਪਦੇ ਮੂੰਹੋਂ ਵੀ ਜਦੋਂ ਮੇਰਾ ਐਕਸੀਡੈਂਟ ਹੋਇਆ ਉਦੋਂ ਵੀ ਮੇਰੀ ਸ਼ਰਾਬ ਪੀਤੀ ਸੀ।
ਹੋਰ ਕੋਈ ਗੰਦਾ ਨਸ਼ਾ ਨਹੀਂ ਭਾਜੀ, ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਟੀਕਾ ਟੂਕਾ।
ਪੂਰੀ ਲੱਤ ਦੇ ਵਿੱਚ ਕੀੜਿਆਂ ਨੇ ਮੋਰੀਆਂ ਕੱਢੀਆਂ ਹੋਈਆਂ। ਚਲੋ ਉੱਠ ਫਿਰ ਆਪਾਂ ਚੱਲ ਗਏ। ਹੁਣ ਵੀਰ ਨੂੰ ਜੀ ਅਸੀਂ ਆਪਣੇ ਨਾਲ ਲੈ ਕੇ ਚੱਲੇ ਹਾਂ। ਗਣੇਸ਼ ਵੀਰ ਸਾਨੂੰ ਫਿਰੋਜ਼ਪੁਰ ਤੋਂ ਮਿਲਿਆ ਜੀ। ਫਿਰੋਜ਼ਪੁਰ ਸ਼ਮਸ਼ਾਨ ਘਾਟ 'ਚ ਪਿਆ ਸੀ, ਰੱਖੜੀ ਰੋਡ 'ਤੇ ਸ਼ਮਸ਼ਾਨ ਘਾਟ ਆ ਜੀ, ਉੱਥੇ ਪਿਆ ਸੀਗਾ। ਇਹਦੀ ਲੱਤ 'ਤੇ ਵੀ, ਲੱਤ ਦੇ ਵਿੱਚ ਵੀ ਬਹੁਤ ਜ਼ਿਆਦਾ ਕੀੜੇ ਆ ਤੇ ਇਹਦੀ ਬਾਂਹ ਦੇ ਵਿੱਚ, ਕੱਛ ਦੇ ਵਿੱਚ ਵੀ ਬਹੁਤ ਜ਼ਿਆਦਾ ਕੀੜੇ ਆ ਜੀ। ਤਕਰੀਬਨ ਛੇ ਸੱਤ ਮਹੀਨੇ ਪਹਿਲਾਂ ਇਹਦਾ ਐਕਸੀਡੈਂਟ ਹੋ ਗਿਆ ਸੀ। ਉਸ ਤੋਂ ਬਾਅਦ ਇਹਨੇ ਆਪਦਾ ਧਿਆਨ ਨਹੀਂ ਰੱਖਿਆ, ਕਿਉਂਕਿ ਸ਼ਰਾਬ ਹੀ ਪੀਂਦਾ ਰਿਹਾ ਫਿਰ ਵੀ। ਤੇ ਉਹ ਅੱਜ ਇਹਦੇ ਆ ਹਾਲਾਤ ਹੋ ਗਏ, ਕੋਲੇ ਨਹੀਂ ਖੜਿਆ ਜਾਂਦਾ, ਇੰਨੇ ਜ਼ਿਆਦਾ ਕੀੜੇ ਆ ਇਹਦੀ ਲੱਤ ਦੇ ਵਿੱਚ ਵੀ ਤੇ ਇਹਦੀ ਬਾਂਹ ਦੇ ਵਿੱਚ ਵੀ। ਤੇ ਯੂਪੀ ਦਾ ਰਹਿਣ ਵਾਲਾ, ਮਥੁਰਾ, ਮਥੁਰਾ ਮਥੁਰਾ ਤੋਂ ਆ ਇਹ। ਤੇ ਇਹਦੇ ਫਾਦਰ ਸਾਹਿਬ ਵੀ ਇੱਥੇ ਇਹਦੇ ਨਾਲ ਆਏ ਸੀ ਫਿਰੋਜ਼ਪੁਰ ਤੇ, ਪਰ ਅੱਜ ਸਾਨੂੰ ਉਹ ਮਿਲੇ ਨਹੀਂ, ਆਸੇ-ਪਾਸੇ ਕਿਤੇ ਚਲੇ ਗਏ। ਇਹਦੇ ਹਾਲਾਤ ਬਹੁਤ ਜ਼ਿਆਦਾ ਮਾ- ਖਰਾਬ ਆ ਤੇ ਤਾਂ ਕਰਕੇ ਫਿਰ ਇਹਨੂੰ ਇਕੱਲੇ ਨੂੰ ਲੈ ਆਏ ਸੀ ਅੱਜ ਇੱਥੇ। ਤੇ ਕੀੜੇ ਬਹੁਤ ਜ਼ਿਆਦਾ ਇਹਦੀਆਂ ਲੱਤਾਂ 'ਚ।
ਭਾਜੀ ਮੈਂ ਮਥੁਰਾ ਜ਼ਿਲ੍ਹਾ ਹੈ ਜੀ ਮੇਰਾ, ਮਥੁਰਾ ਵਰਿੰਦਾਵਨ। ਮੇਰਾ ਨਾਮ ਗਣੇਸ਼ ਹੈ ਜੀ। ਡੈਡੀ ਮੇਰੇ ਦਾ ਨਾਂ ਰਾਜ ਕੁਮਾਰ ਹੈ, ਮਾਤਾ ਮੇਰੀ ਦਾ ਨਾਮ ਜਗਵੀਰੀ ਦੇਵੀ। ਵੱਡੇ ਭਰਾ ਦਾ ਨਾਮ ਗਾਜ਼ੀਆਬਾਦ ਰਹਿੰਦਾ ਜੀ, ਉਹਨਾਂ ਨਾਂ ਸਨੀ ਹੈ ਜੀ। ਇੱਕ ਮੇਰੇ ਤੋਂ ਛੋਟਾ, ਉਹਨਾਂ ਨਾਂ ਕਾਣਾ ਜੀ। ਮੈਂ ਬਹੁਤ ਦੁਖੀ ਹਾਂ ਭਾਜੀ, ਨੌ ਸਾਲ ਹੋ ਗਏ ਘਰ ਛੱਡੇ ਨੂੰ। ਮੈਂ ਮੈਂ ਸੱਟਾਂ ਵੱਜ ਗਈਆਂ ਸੀ, ਮੈਂ ਦਵਾਈ ਨਹੀਂ ਲਿੱਤੀ ਇੰਨੀ, ਮੈਂ ਦਾਰੂ ਪੀਂਦਾ ਰਿਹਾ ਤੇ ਮੇਰੇ ਪੈ ਗਏ ਕੀੜੇ ਤੇ ਬਹੁਤ ਦੁਖੀ ਹਾਂ ਭਾਜੀ, ਮੇਰਾ ਇਲਾਜ ਕਰੋ।
ਕਿਵੇਂ ਲੱਗੀ ਸੱਟ ਇਹ?
ਇਹ ਐਕਸੀਡੈਂਟ ਹੋਇਆ ਭਾਜੀ, ਰਗੜਾਂ ਵੱਜੀਆਂ ਮੈਨੂੰ।
ਕਾਹਦੇ ਨਾਲ ਹੋਇਆ ਇਹ?
ਹਾਂ, ਰਗੜਾਂ ਵੱਜੀਆਂ ਭਾਜੀ, ਇਹ ਕੀੜੇ ਪੈ ਗਏ ਗੱਡੀ ਨਾਲ, ਇੰਡੀਕਾ ਨਾਲ।
ਨਹੀਂ, ਐਕਸੀਡੈਂਟ ਕਾਹਦੇ ਨਾਲ ਹੋਇਆ?
ਕਾਰ ਦੇ ਨਾਲ।
ਹਾਂਜੀ,
ਰੋਡ ਤੇ ਜਾਂਦਾ ਸੀ?
ਉਦੋਂ ਉਹ
ਬਗਦਾਦੀ ਗੇਟ ਦੀ ਗੱਲ ਆ, ਉਹਦਾ ਘੜੀਸਦਾ ਹੀ ਗਿਆ।
ਉਦੋਂ ਵੀ ਉਦੋਂ ਵੀ ਤੇਰੀ ਸ਼ਰਾਬ ਪੀਤੀ ਜਦੋਂ ਐਕਸੀਡੈਂਟ ਹੋਇਆ?
ਹਾਂ, ਬਹੁਤ ਜ਼ਿਆਦਾ ਪੀਤੀ ਸੀ, ਉਸ ਵਕਤ ਤੁਰਿਆ ਨਹੀਂ ਜਾ ਰਿਹਾ ਸੀ ਮੇਰੇ।
ਕੀ ਕੰਮ ਕਰਦੇ ਸੀ?
ਮੈਂ ਕਬਾੜ ਦਾ ਕੰਮ ਕਰਦਾ ਸੀ ਭਾਜੀ, ਪਿੰਡਾਂ 'ਚ ਫੇਰੀ ਲਾਉਂਦਾ ਸੀ, ਲੋਹਾ ਲੂਹਾ ਲੰਗਰ ਖਰੀਦਦਾ ਸੀ ਸਰਦਾਰਾਂ ਦਾ। ਹਾਂ, ਵਿਆਹ ਹੋਇਆ ਜੀ, ਘਰ ਦੀ ਨਾਂ ਰੀਚਾ ਸ਼ਰਮਾ ਮੇਰੀ।
ਬੱਚੇ ਕਰੇ?
ਬੱਚੇ ਘਰੇ ਚਲੇ ਗਏ ਜੀ ਮਾਤਾ ਕੋਲ। ਇੱਕ ਗੁੜੀਆ ਤਿੰਨ ਸਾਲ ਦੀ।
ਛੱਡ ਗਈ ਜੀ?
ਹਾਂ ਜੀ।
ਛੱਡ ਗਈ?
ਹਾਂ, ਅੱਛਾ ਨਾ, ਮੇਰੀ ਮਾਤਾ ਕੋਲ ਯੂਪੀ।
ਨਹੀਂ, ਤੇਰੀ ਮਾਤਾ ਕੋਲੇ ਕਿ ਉਹ ਆਪਦੀ ਮਾਤਾ? ਯੂਪੀ ਚਲੇ ਗਏ ਤੇਰੀ ਮਾਤਾ ਕੋਲੇ।
ਹਾਂ ਹਾਂ, ਮਾਤਾ ਕੋਲ।
ਉਹ ਤੂੰ ਸ਼ਰਾਬ ਵਾਲੀ ਪੀਂਦਾ ਕਰਕੇ ਤਾਂ ਛੱਡਤਾ?
ਆਹੋ, ਕੁੱਟ ਮਾਰ ਕਰਦਾ ਸੀ ਇਹਦੇ ਨਾਲ ਡੇਲੀ।
ਤੂੰ ਵੀ ਕੁੱਟਮਾਰ ਕਰਦਾ ਸੀ?
ਹੋਰ
ਕੋਈ ਕਸਰ ਨਹੀਂ ਛੱਡੀ, ਮਤਲਬ ਸਾਰੇ ਪੁੱਠੇ ਕੰਮ ਕੀਤੇ ਆ, ਸ਼ਰਾਬ ਵੀ ਪੀਤੀ ਆ, ਕੁੱਟਮਾਰ ਵੀ ਕੀਤੀ ਆ। ਹੁਣ ਫਿਰ ਕਿਵੇਂ ਹੁਣ?
ਉਦੋਂ
ਹੁਣ ਬਸ ਕਿ ਹੋਰ ਪੀਆ ਕਰਨੀ ਆ?
ਨਾ ਜੀ ਨਾ, ਇੱਕ ਦੋ ਤਿੰਨ।
ਹੈਂ, ਹੁਣ ਨਹੀਂ ਪੀਆ ਕਰਨੀ? ਤੇਰਾ ਬਰ- ਤੈਨੂੰ ਬਰਬਾਦ ਕਰਤਾ ਨਾ ਸ਼ਰਾਬ ਨੇ ਜਮਾਂ, ਤੈਨੂੰ ਪਤਾ।
ਹਾਂ, ਮੈਂ ਕਹਿੰਦਾ ਭਾਜੀ, ਮੈਂ ਜਿੰਨਾ ਤੜਫਣ ਡਿਆ ਨਾ, ਮੇਰਾ ਮੈਨੂੰ ਪਤਾ
ਕੀ ਦੁੱਖ ਹੁਣ ਜਿਹੜੀ ਗੱਲ? ਹੁਣ ਕਿੱਥੇ ਕੀ ਦਰਦ ਹੁੰਦਾ, ਕਿਵੇਂ ਦੱਸ? ਬਾਂਹ ਨਹੀਂ ਜਾਂ ਤਾਂ ਚੱਕੀ ਜਾਂਦੀ ਇੱਕ ਤਾਂ।
ਨਾ। ਇਹ ਬਸ ਇੰਨੀ, ਇਸ ਤੋਂ ਜ਼ਿਆਦਾ ਨਹੀਂ, ਇਸ ਤੋਂ ਜ਼ਿਆਦਾ ਨਹੀਂ ਤਾਂ ਚੁੱਕਣਾ।
ਹੂੰ ਹੂੰ ਇਹਦੇ ਵਿੱਚ ਦਰਦ ਲੱਤ 'ਚ ਜਿੱਥੇ ਕੀੜੇ ਖਾਂਦੇ ਆ, ਦੰਦੀਆਂ ਵੱਢਦੇ ਆ।
ਹਾਂ, ਮੈਂ ਤਾਂ ਰੋਣਾ ਭਾਜੀ, ਚੀਕਾਂ ਮਾਰਦਾ ਮੈਂ ਤਾਂ।
ਹੂੰ
ਖਾਂਦੇ ਨੇ, ਭੁੜਕਦੇ ਨੇ ਵਿੱਚ ਚਿੱਟੇ ਨਹੀਂ ਹੈ ਭਾਜੀ, ਕਾਲੇ ਕੀੜੇ ਵੀ ਹੈਗੇ ਨੇ ਇਹਦੇ, ਕਾਲੇ ਵੀ ਹੈਗੇ ਨੇ।
ਹੂੰ
ਮੈਂ ਆਪਦੇ ਹੱਥਾਂ ਨਾਲ ਐਂ ਖਿੱਚ ਲੈਣਾ ਹੁੰਦਾ, ਪੈਟਰੋਲ ਪਾ ਕੇ ਭੁੜਕਦੇ ਨੇ ਨਾ, ਆਪਦੇ ਹੱਥਾਂ ਨਾਲ ਐਂ ਖਿੱਚ ਲੈਣਾ ਹੁੰਦਾ।
ਇਲਾਜ ਵਾਸਤੇ ਗਿਆ ਨਹੀਂ ਕਿਤੇ?
ਨਾ, ਸਿਵਲ ਗਿਆ ਸੀ ਭਾਜੀ, ਸਿਵਲ ਵਾਲਿਆਂ ਨੇ ਗੱਲ ਨਹੀਂ ਸੁਣੀ ਮੇਰੀ।
ਦੇਖੋ ਕਿਵੇਂ ਇਹ ਕੀੜੇ ਖਾ ਰਹੇ ਆ ਵੱਢ ਵੱਢ ਕੇ ਇਸ ਮਥੁਰਾ ਤੋਂ ਆਏ ਪਰਦੇਸੀ ਨੂੰ।
ਬਾਬਾ
ਦੇਖੋ ਇਹ ਕੀੜੇ ਕਿਵੇਂ ਲੱਤਾਂ 'ਚ ਗਲੀਆਂ ਕਰੀ ਜਾਂਦੇ ਆ। ਨਾਮ ਕੀ ਹੈ ਤੇਰਾ ਵੀਰੇ?
ਗਣੇਸ਼।
ਗਣੇਸ਼।
ਡੈਡੀ ਮੇਰੇ ਦਾ ਨਾਂ ਰਾਜ ਕੁਮਾਰ ਹੈ ਜੀ।
ਰਾਜਕੁਮਾਰ।
ਹਾਂਜੀ।
ਗਣੇਸ਼ ਯਾਰ, ਬਹੁਤ ਮਾੜੀ ਗੱਲ ਆ ਤੇਰੀ ਯਾਰ, ਹੈਂ।
ਕੋਈ ਨਾ, ਆਰਾਮ ਨਾਲ ਆਰਾਮ ਨਾਲ ਕੱਢਾਂਗੇ ਆਪਾਂ, ਕੋਈ ਨਾ ਫਿਕਰ ਨਾ ਕਰ। ਹੂੰ ਉਹ ਕਰ ਦੇ, ਸਕਰਬ ਦੇ ਮਾੜਾ ਜਿਹਾ, ਸਕਰਬ ਦੇ ਇੱਥੋਂ ਇੱਥੋਂ ਦੱਬੀ ਕੁੱਟ ਦੇ, ਕੁੱਟ ਦੇ।
ਓ ਬਾਬਾ ਮਰ ਗਿਆ ਜੀ।
बस गणेश बस बस बेटा बस। एक बार थोड़ी तकलीफ तो होगी, फिर निकल जाए कीड़े तो आराम मिलेगा बेटा।
ਹੁਣ ਨਹੀਂ ਹੈਗੇ, ਬਸ ਨਹੀਂ ਹੈਗੇ, ਨਿਕਲ ਗਏ।
ਇੱਥੇ ਤਾਂ ਨਹੀਂ ਕੋਈ ਜ਼ਖਮ ਕੀੜਾ?
ਇੱਥੇ ਸ਼ੱਕ ਹੈਗਾ ਮੈਨੂੰ ਭਾਜੀ। ਨਹੀਂ, ਜ਼ਿਆਦਾ ਨਹੀਂ ਖਿੱਚਣੀ ਭਾਜੀ, ਇਹ ਆ ਲਓ ਬਸ, ਇਸ ਤੋਂ ਜ਼ਿਆਦਾ ਨਹੀਂ। ਇਹਦੇ ਤੇ ਸ਼ਾਇਦ ਮੁਸ਼ਕਲ ਹੀ ਨੇ।
ਹੂੰ ਸਕਰਬ ਕਰਕੇ ਛੱਡ ਦੇ ਇੱਥੇ ਦੋ ਕੁ ਮਿੰਟ ਸਕਰਬ ਲਾ ਕੇ। ਕਿੰਨੇ ਦਿਨ ਹੋ ਗਏ ਹੋਣੇ ਗਣੇਸ਼ ਇਹ ਹੋਈ ਨੂੰ?
ਇਹ ਭਾਜੀ ਚਾਰ ਮਹੀਨੇ ਹੋ ਗਏ ਜੀ।
ਚਾਰ ਮਹੀਨੇ।
ਹਾਂਜੀ, ਬਸ ਭਾਜੀ, ਇਸ ਤੋਂ ਜ਼ਿਆਦਾ ਨਹੀਂ ਖਿੱਚਣੀ।
ਕੱਚ ਜੁੜ ਗਈ ਇਹਦੀ ਉਹਦੇ। ਇਹ ਤੂੰ ਕਹਿੰਦਾ ਸੱਟ ਲੱਗੀ ਆ, ਮੇਰੇ ਹਿਸਾਬ ਨਾਲ ਮੱਚਿਆ ਮੈਂ। ਤੂੰ ਝੂਠ ਬੋਲ ਰਿਹਾ ਯਾਰ ਤੂੰ ਹਜੇ ਵੀ। ਸੱਚ ਦੱਸ, ਬਰਨ ਹੋਇਆ ਹੋਇਆ ਤੂੰ, ਮੱਚਿਆ ਹੋਇਆ ਨਹੀਂ ਤੇਰਾ ਇਲਾਜ ਤਾਂ ਹੀ ਹੋਣਾ।
ਨਹੀਂ ਭਾਜੀ, ਇਹਦੇ 'ਚ ਖਾਰਸ਼ ਹੁੰਦੀ, ਖਾਰਸ਼ ਹੁੰਦੀ ਹੈ ਭਾਜੀ, ਇਹਦੇ 'ਚ ਅੰਦਰ ਖਾਰਸ਼ ਹੁੰਦੀ ਹੈ।
ਹਾਂ
ਮੈਂ ਉਂਗਲਾਂ ਮਾਰਦਾ ਰਹਿੰਦਾ ਇਹਦੇ 'ਚ ਜੋ ਖਾਰਸ਼ ਹੁੰਦੀ।
ਕਹਿੰਦਾ ਇਹ ਅੱਠ ਸਾਲ ਪਹਿਲੇ ਆ ਗਿਆ ਸੀ ਘਰੋਂ, ਅੱਠ ਸਾਲ ਪਹਿਲੇ ਛੱਡਤਾ ਸੀਗਾ ਘਰ ਦਾਰੂ ਪਿੱਛੇ।
ਹਾਂ ਅੱਠ ਸਾਲ ਪਹਿਲਾਂ ਤੂੰ ਘਰ ਛੱਡਤਾ ਸੀ ਤੇ ਫਿਰ ਤਿੰਨ ਸਾਲ ਦੀ ਤੂੰ ਕਹਿੰਦਾ ਮੇਰੀ ਬੱਚੀ ਆ।
ਨੌ ਸਾਲ ਹੋ ਗਏ ਭਾਜੀ।
ਹਰ ਗੱਲ ਝੂਠ ਹੀ ਬੋਲਣਾ ਵਾ ਹੈ ਬਈ? ਤਿੰਨ ਸਾਲ ਦੀ ਤੂੰ ਕਹਿੰਦਾ ਮੇਰੀ ਬੱਚੀ ਆ, ਫਿਰ ਬੱਚੀ ਤਿੰਨ ਸਾਲਾਂ ਦੀ ਕਿੱਥੋਂ ਹੋ ਗਈ?
ਇਹ ਵੀ ਵੱਜਦੀ ਪਈ ਹੈ ਭਾਜੀ।
ਤੇ ਨਾਲ ਨੂੰ ਹੋਇਆ ਢੋਲਾ ਇੱਧਰ ਨੂੰ ਪਿੱਛੇ ਨੂੰ ਦਵਾਈ ਪਾਉਣੀ ਮੂਹਰੇ ਵੀ। ਬਸ ਪੈਰ ਨਾ ਛੇੜੀ ਹੁਣ ਦੋ ਮਿੰਟ ਦਾ ਵੀ, ਉੱਪਰਲਾ ਪਾਸਾ ਸਾਫ਼ ਕਰ ਲਈਏ।
ਬਾਬਾ ਅੱਗ ਲੱਗ ਗਈ।
ਅੱਗ ਨਹੀਂ ਲੱਗੀ, ਸਾਫ਼ ਹੋ ਰਿਹਾ। ਦੇਖੀ ਚੱਲੀ, ਤੂੰ ਜਮਾ ਸੈੱਟ ਹੋ ਜਾਣਾ ਹੁਣ।
ਏ ਬਾਬਾ ਮਰ ਗਈ।
ਕੀੜਿਆਂ ਵਾਲੀ ਕੌਲੀ ਜੀ ਪਰੇ ਕਰ ਦੇ। ਗਣੇਸ਼, ਇੱਕ ਵਾਰੀ ਥੋੜਾ ਦਰਦ ਹੋਣਾ ਵੀਰੇ, ਕਿਉਂਕਿ ਇੰਨੀ ਗੰਦਗੀ ਜੰਮੀ ਆ, ਉਹਦੀ ਸਫਾਈ ਹੋਣੀ ਆ ਵੀਰੇ।
ਆ, ਮੰਮੀ ਮਰ ਗਈ। ਬਾਬਾ ਮਰ ਗਿਆ ਈ, ਮਰ ਗਿਆ। ਆਏ ਮੰਮੀ ਆ।
ਬਸ ਹੋ ਗਿਆ ਸਾਫ਼, ਹੋ ਗਿਆ, ਹੋ ਗਿਆ ਸਾਫ਼, ਹੋ ਗਿਆ, ਹੋ ਗਿਆ।
ਇਹ ਰੱਖ ਸੈਂਪੂ ਪੈਸਾ ਮੈਂ ਕਿੰਨਾ ਕੁਛ ਕਰਾਉਂਦਾ।
ਹੈਂ? ਨਹੀਂ, ਮੈਂ ਕਹਿੰਦਾ ਬਲੈਂਡ ਤਾਂ ਥੱਲੇ ਰਹਿ ਨਹੀਂ ਫਰਕ ਨਾ ਰੋਮੀ, ਇੰਨੀ ਥੱਲੇ ਆ ਬਲੈਂਡ।
ਨਾ ਤੂੰ ਪਾਉਣਾ ਫਿਰ ਦੇ।
ਹੈਗੀ ਆ ਰੋਮੀ ਨੂੰ ਪੁੜੀ ਦੇ ਦੇ। ਜੇ ਹੈਗੀ ਆ ਬਾਪੂ ਦੇ ਦੇ, ਇਹਨੂੰ ਲੋੜ ਆ।
ਲੈ ਜਾ ਉਹਨੂੰ ਟੋਟਾ ਟੋਟਾ।
ਹੌਲੀ ਆ ਯਾਰ, ਭੱਜੇ ਹੀ ਜਾਂਦੇ।